ਲੋ ਜੀ ਲੱਗ ਗਿਆ ਲੱਗ ਗਿਆ ਲੱਗ ਗਿਆ ਵੱਡਾ ਡੀਪੂ ਦੇ ਸਵੇਰੇ 7 ਵਜੇ ਰੌਣਕਾਂ ਲੱਗੀਆਂ ਆ ਕਰੇਵ ਦੇ ਵਿੱਚ ਸੂਟ ਆ ਗਿਆ ਜਿਹੜਾ ਬਾਜ਼ਾਰ 1000 1200 1500 ਦਾ ਵਿਕਦਾ ਇੱਥੇ 350 ਰੁਪਏ ਦੇ ਵਿੱਚ ਆ ਵੱਡਾ ਡੀਪੂ ਨੇ ਕਰਤੇ 350 350 350 ਬਾਜ਼ਾਰ ਪਤਾ ਕਰੋ ਲੁੱਟ ਮਜੀ ਕੋਈ 1000 ਦਸੀ ਜਾਂਦਾ ਕੋਈ 1200 ਬਾਅਦ ਕੋਈ 800 ਲਈ ਜਾਂਦਾ ਕੋਈ 700 ਲਈ ਜਾਂਦਾ ਤੇ ਮਿਲ ਰੇਟ ਤੇ ਡਾਇਰੈਕਟ ਮਾਲ ਆਂਦਾ 5 ਰੁਪਏ ਪ੍ਰੋਫਿਟ ਨਾਲ ਚੀਜ਼ ਮਿਲਣੀ ਤੇ ਗਾਗ ਦਾ ਆਪਣੇ ਆਪ ਫਾਇਦਾ ਹੀ ਹੋਣਾ ਜੀ ਬਨਾਸੀ ਸਿਲਕ ਦਾ ਸੂਟ ਆ ਜਿਹੜਾ ਬਾਜ਼ਾਰ 2500 ਵੀ ਕੋਈ ਮੰਗੀ ਜਾਂਦਾ ਜੀ ਇੱਥੇ ਸਿਰਫ 450 ਆ ਦੇਖੋ ਤੁਹਾਨੂੰ ਦੁਕਾਨਦਾਰ ਹਨਾ ਆ ਫੋਟੋ ਦਿਖਾ ਕੇ ਕਹਿੰਦੇ ਜੀ ਇਹ ਫੋਟੋ ਵਾਲਾ ਸੂਟ ਆ ਜੀ ਬੁਟੀਕ ਵਾਲਾ ਸੂਟ ਆ 25 2500 ਰੁਪਈਆ ਲਈ ਜਾਂਦੇ 25 2500 ਆ ਪੜ੍ਹ ਲਓ ਤੁਸੀਂ ਕਰਿਆਮ लेके ਆਇਆ 695 ਲੋ 150 ਦਾ ਚੰਗਾ ਰਮਾਲ ਨਹੀਂ ਕਿਸੇ ਨੇ ਦੇਣਾ ਪਰ ਵੱਡਾ ਦੀਪੂ ਆਹੇ ਇੱਥੇ ਤੁਹਾਨੂੰ 1.5 150 ਦੇ ਵਿੱਚ ਸਟਾਲ ਦੇਈ ਜਾਂਦੇ ਆ ਜਦੋਂ ਤੁਸੀਂ ਵਿਆਹ ਪਾਰਟੀ ਤੇ ਜਾਣਾ ਹਨ ਤੇ ਰੈਂਟ ਤੇ ਲੈਣ ਜਾਂਦੇ ਹੋ 25 2500 ਰੁਪਿਆ ਰੈਂਟ ਬਾਜ਼ਾਰ ਚ ਖਰੀਦਣ ਜਾਂਦੇ ਹੋ ਤਾਂ 35 3500 ਪਰ ਵੱਡਾ ਦੀਪੂ ਨੇ ਕਰਤਾ 1300 ਰੁਪਿਆ ਵੱਡਾ ਦੀਪੂ ਦੀ ਕੋਈ ਸ਼ਰਤ ਨਹੀਂ ਵੀ ਸੈਟ ਵਾ ਸੈਟ ਲੈਣਾ ਪੈਣਾ ਸਾਡੇ ਕੋਲੋਂ ਭਾਵੇਂ ਇੱਕ ਪੀਸ ਲੈ ਲਓ ਭਾਵੇਂ 10 ਲੈ ਲਓ ਭਾਵੇਂ 100 ਲੈ ਲਓ ਚਾਹੇ ਦੁਕਾਨਾਂ ਵਾਲੇ ਚਾਹੇ ਇੱਕ ਸੂਟ ਲੈਣ ਆ ਲੈਵੇ ਰੇਟ ਸਾਰਿਆਂ ਲਈ ਏਕ ਹੀ ਆ ਤੁਸੀਂ ਰੀਸੇਲਰ ਹੈਗੇ ਆ ਤੁਹਾਡੀਆਂ ਪਿੰਡਾਂ ਜਾਂ ਕਿਸੇ ਨਵਾਂ ਕੰਮ ਸ਼ੁਰੂ ਕਰਨਾ ਆਜੋ ਇੱਥੋਂ ਤੁਸੀਂ 25 25 30 30 ਹਜ਼ਾਰ ਦਾ ਕੱਪੜਾ ਲੈ ਕੇ 50 50 ਹਜ਼ਾਰ ਰੁਪਏ ਮਹੀਨੇ ਦਾ ਬਣਾ ਸਕਦੇ ਹੋ ਭਾਜੀ 15 1500 2 2000 ਘੱਟ ਨਹੀਂ ਮਿਲਦਾ ਤਾਕੋ ਤੁਸੀਂ ਲਏ 5 ਮੀਟਰ ਸੂਟ ਸਿਰਫ 1000 ਤੇ ਪਿਆਰ ਰੁਪਏ ਵਿੱਚ ਮਾਰਾ 2800 3000 ਤਾਂ ਘੱਟ ਨਹੀਂ ਮਿਲਦਾ ਖੁੱਲਾ ਚਲੇ 2295 ਲੈ ਜਾਓ ਬੱਡਾ ਢੀਪੂ ਦੇਖੋ 2295 ਦਾਜ ਬੜੀਆਂ ਵਾਲਾ ਕੱਪੜਾ ਜ ਨਹੀਂ ਲੈਣਾ ਵਿਆਹਾਂ ਸ਼ਾਦੀਆਂ ਲੈਣਾ ਲੋੜੀ ਤੇ ਦੇਣ ਲੈ ਲਈ ਕੱਪੜਾ ਲੈਣਾ ਛੇਤੀ ਪਹੁੰਚ ਜਾਓ ਗਾਰੰਟੀ ਆ 1 ਲੱਖ ਦਾ ਕੱਪੜਾ 30000 ਮਿੱਠੇ ਮਿੱਠੇ ਰੇਟ ਕੋਈ 3500 ਕੋਈ 3400 ਕੋਈ 4 4000 ਦੇ ਵਿੱਚ ਜੇ ਆਪਾਂ ਕਹਿੰਨੇ ਵੀ ਡਿਜ਼ਾਈਨ ਤਾਂ ਡਿਜ਼ਾਈਨਰਾਂ ਦੇ ਵਿੱਚ ਤਾਂ ਕਮੀ ਕੋਈ ਨਹੀਂ ਘੜੇਲਾ ਗੱਡੀਆਂ ਪੂਰੀਆਂ ਦੇਖੋ 4000 4500 ਮੰਗਦੇ ਸ਼ੀਸ਼ੇ ਵਾਲੇ ਸੂਟ ਦਾ ਪਿਓ ਡਿਸ਼ੀਨ ਕਰੇਪ ਦਾ ਸੂਟ ਆ ਚੁੱਕਾ ਤੁਹਾਡੇ ਵਾਸਤੇ ਸਿਰਫ 2900 ਤੇ 3000 ਰੁਪਏ ਵਿੱਚ ਆ ਦੇਖੋ ਸੂਟ ਕਿੰਨਾ ਹੈਵੀ ਆ ਚੁੱਕਾ ਵਰਾਇਡੇ ਸੂਟਾ ਸਿਰਫ 3500 ਜਨਾ 3500 ਰੁਪਏ ਚ ਆ ਦੇਖੋ ਭਾਈ ਕਿੰਨਾ ਸੋਹਣਾ ਆ ਚੁੱਕਾ ਵੀ ਫਰਾਕ ਸਟਾਈਲ ਆ ਚੁੱਕਾ ਵੀ ਸੀਤਾ ਸੜ ਜਨਾ ਆਪ 1500 ਰ 10500 ਵੱਡਾ ਡੀਪੂ ਬੰਗਾ ਤੇ ਆਜੋ 32 3200 ਦੇ ਦੇਖੋ ਲਗਜ਼ਰੀ ਲੈਗੇ ਆ ਲਗਜ਼ਰੀ ਲੈਗੇ ਮਾਰਾ ਕਿਨੇ 1015 ਪਤਾ ਘੱਟ ਨਹੀਂ ਮਿਲਦਾ ਤੁਸੀਂ ਵੱਡਾ ਡੀਪੂ ਸੀਤਾ ਸਲੇ ਸਿਰ 3500 ਰੁਪਏ ਚ ਆਪਣਾ ਰੈਂਟ ਤੇ ਨਹੀਂ ਆਪਣਾ ਸਲੋ ਜੇ ਲੱਗੀਆਂ ਲੱਗੀਆਂ ਲੱਗ ਜਾ ਵੱਡਾ ਡੀਪੂ ਦੇ ਸਵੇਰੇ 7 ਵਜੇ ਰੌਣਕਾਂ ਲੱਗੀਆਂ ਸਵੇਰੇ 7 ਵਜੇ ਤੋਂ ਕਸਟਮਰ ਆਉਣੇ ਸ਼ੁਰੂ ਹੋ ਗਏ ਆ ਸਰ ਲੋਕਾਂ ਦੀ ਲੁੱਟ ਹੋ ਰਹੀ ਬਾਜ਼ਾਰ ਚ ਪੂਰੀ ਇਸ ਵੇਲੇ ਲੋੜੀ ਦਾ ਤਿਹਾਰ ਆ ਵਿਆਹਾਂ ਸ਼ਾਦੀਆਂ ਸੀਜ਼ਨ ਆ ਗਿਆ ਲੋੜੀ ਦੇ ਉੱਤੇ ਲੋਕਾਂ ਦਾ ਫਾਇਦਾ ਕਰ ਦਿਓ ਵੈਸੇ ਤਾਂ ਵੱਡਾ ਡੀਪੂ ਹਰ ਵਕਤ ਹੀ ਤਿਆਰ ਹੁੰਦਾ ਫਾਇਦੇ ਕਰਨ ਦੇ ਲਈ ਸੋ ਦੱਸੋ ਇਸ ਵਾਰ ਕਿਹੜੇ ਕਿਹੜੇ ਫਾਇਦੇ ਲੈ ਕੇ ਆਏ ਹੋ ਲੋਕਾਂ ਦੇ ਲਈ ਸਾਡੇ ਕੋਲ ਹਰ ਵੇਲੇ ਤੁਹਾਨੂੰ ਫਾਇਦੇ ਵਾਲੀਆਂ ਚੀਜ਼ਾਂ ਮਿਲਣੀਆਂ ਆ ਆ ਕਰੇਵ ਦੇ ਵਿੱਚ ਸੂਟ ਆ ਗਿਆ ਜਿਹੜਾ ਬਾਜ਼ਾਰ 1000 1200 1500 ਦਾ ਵਿਕਦਾ ਇੱਥੇ 350 ਰੁਪਏ ਦੇ ਵਿੱਚ ਆ ਜੀ ਔਰ ਲਾਈਨਾਂ ਲੱਗੀਆਂ ਪਈਆਂ ਰੰਗਾਂ ਵਿੱਚੀ ਦੇਖੋ ਲਾਈਟ ਡਾਰਕ ਸਾਰੇ ਤਰ੍ਹਾਂ ਦੇ ਰੰਗ ਸਿਰਫ 350 ਰੁਪਏ ਦੇ ਵਿੱਚ ਦੇਖੋ ਜੀ ਇਹ ਪੰਜਾਬ ਦਾ ਪਹਿਲਾ ਤੇ ਵੱਡਾ ਸ਼ੋਅਰੂਮ ਆ ਜਿੱਥੇ ਪੂਰੀ ਇਮਾਨਦਾਰੀ ਨਾਲ ਲਿਖ ਕੇ ਗੱਲਾਂ ਕੀਤੀ ਜਾਂਦੀਆਂ ਆ ਤੁਸੀਂ ਆ ਜਾਓ ਜਦੋਂ ਤੁਸੀਂ ਇੱਥੇ ਐਂਟਰ ਹੁੰਨੇ ਆ ਜਿਹੜਾ ਮਰਜੀ ਚੈੱਕ ਕਰ ਲਓ ਸੂਟ ਤੇ 350 350 350 ਜਿਹੜਾ ਮਰਜ਼ੀ ਫੋਟੋ ਲੈ ਜਾਓ ਬੁਟੀਕਾ ਲੈ ਜਾਓ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ ਤੁਸੀਂ ਵਿਆਹਾਂ ਸ਼ਾਦੀਆਂ ਲਈ ਲੈਣਾ ਤੁਸੀਂ ਆਪਣੇ ਪਾਉਣ ਲਈ ਲੈਣਾ ਤੇ ਇੱਥੇ ਤੁਹਾਡੇ ਫਾਇਦੇ ਆ ਜਿਹੜਾ 1 ਲੱਖ ਦਾ ਕੱਪੜਾ ਬਾਜ਼ਾਰ 'ਚ ਇੱਥੇ 30-30 ਹਜ਼ਾਰ ਦੇ ਵਿੱਚ ਮਿਲ ਜਾਂਦਾ ਸਰ 350 ਦੇ ਵਿੱਚ ਡਿਜ਼ਾਈਨ ਬਹੁਤ ਜ਼ਿਆਦਾ ਆ ਇਹ 350 'ਚ 100 ਡਿਜ਼ਾਈਨ ਹੋਊਗਾ ਕਟੋਗਾਟਾ ਹੋਰ ਵੈਰਾਈ ਇਹ ਕੋਈ ਵੀ ਸੂਟ ਤੁਸੀਂ ਬਾਜ਼ਾਰ ਪਤਾ ਕਰੋ ਲੁੱਟਮਝੀ ਕੋਈ 1000 ਦਾ ਸੀ ਜਾਂਦਾ ਕੋਈ 1200 ਬਾਅਦ ਕੋਈ 800 ਲਈ ਜਾਂਦਾ ਕੋਈ 700 ਲਈ ਜਾਂਦਾ ਤੇ ਮਿਲਣਾ ਹੀ 350 ਰੁਪਏ 'ਚ ਪਰ ਸਰ ਅਹੀਂ ਦਾ ਦੁਕਾਨਾਂ ਦੇ ਜਾਣੇ ਨਾ ਦੁਕਾਨਦਾਰ ਤਾਂ ਇਹ ਗੱਲ ਕਹਿੰਦੇ ਕਹਿੰਦੇ ਸਾਨੂੰ ਆਉਂਦਾ ਹੀ 425 ਰੁਪ ਪ੍ਰੋਫਿਟ ਨਾ ਚੀਜ਼ ਮਿਲਣੀ ਤੇ ਗਾਗ ਦਾ ਆਪਣੇ ਆਪ ਫਾਇਦਾ ਹੀ ਹੋਣਾ ਜੀ ਬਨਾਰਸੀ ਇਸੇ ਲੱਗਦਾ ਸੂਟ ਆ ਜਿਹੜਾ ਬਾਜ਼ਾਰ 2500 ਵੀ ਕੋਈ ਮੰਗੀ ਜਾਂਦਾ ਜੀ ਇੱਥੇ ਸਿਰਫ 450 ਆ ਦੇਖੋ ਦੁਪੱਟੇ ਨਾਲ ਹੈਗੇ ਆ 15 1500 ਵਾਲੇ ਸੂਟ 450 ਚ ਕਰਤੀਆ ਇੱਕ ਹੋਰ ਸੁਣ ਲਓ ਤੁਸੀਂ ਰੀਸੇਲਰ ਹੈਗੇ ਆ ਤੁਹਾਡੀਆਂ ਪਿੰਡਾਂ 'ਚ ਦੁਕਾਨਾਂ ਜਾਂ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਆਜੋ ਇੱਥੋਂ ਤੁਸੀਂ 25 25 30 30000 ਦਾ ਕੱਪੜਾ ਲੈ ਕੇ 50 50000 ਰੁਪਏ ਮਹੀਨੇ ਦਾ ਬਣਾ ਸਕਦੇ ਆ ਇਹ ਵੀ 450 ਚ ਆ ਵੀ 450 ਜੇ ਸਾਰੇ ਡਿਜ਼ਾਈਨ 450 ਰੁਪਏ ਜੀ ਆ ਗਏ ਆ ਸਰ ਮੈਨੂੰ ਆ ਵੀ ਦਿਖਾ ਦਿਓ ਤੁਸੀਂ 550 ਲਿਖ ਕੇ ਲਾਇਆ ਆ ਇਹਦੇ ਵਿੱਚ ਵੀ ਕਿਹੜੇ ਡਿਜ਼ਾਈਨ ਹੈਗੇ ਆ ਆ ਦੇਖੋ ਜੀ ਨੈਚੁਰਲ ਗਰੇਪ ਕਪੜਾ ਹੁੰਦਾ 550 ਰੁਪਏ ਦੇ ਵਿੱਚ ਸੂਟ ਹੈਗਾ ਰੰਗ ਇੱਕ ਤੋਂ ਇੱਕ ਵਧੀਆ ਮਿਲ ਨੇ ਕੜਾਈਆਂ ਇੱਕ ਤੋਂ ਇੱਕ ਵਧੀਆ ਕੜਾਈ ਵੀ ਖਰਾਬ ਨਹੀਂ ਹੋਣੀ ਕੜਾਈ ਵੀ ਇੰਨੀ ਵਧੀਆ ਹੈਗੀ ਖਰਾਬ ਨਹੀਂ ਚੁੰਨੀ ਵੀ ਨਾਲ ਕੜਾਈ ਵਾਲੀ ਆ ਪਰ ਇਹ ਤਾਂ ਆਸੀਂ 550 ਰੁਪਏ ਇਹ ਤਾਂ ਜੀ ਫਗਵਾੜੇ ਅਸੀਂ ਗਏ ਆ ਜਲੰਧਰ ਗਏ ਆ ਹੋਰ ਵੀ ਗਏ ਆ 1995 ਲਿਖ ਕੇ ਲਾਇਆ ਡੰਮੀਆਂ ਤੇ ਫੋਟੋਆਂ ਲਾ ਕੇ ਤੁਸੀਂ ਕੋਈ 1995 ਤੋਂ ਘੱਟ ਵੇਚਦਾ ਹੀ ਨਹੀਂ ਹੈਗਾ ਜੀ ਲੁੱਟ ਮਚਾਈ ਪਈ ਮੈਂ ਤੁਹਾਨੂੰ ਦੱਸਿਆ ਇੱਥੇ ਮਿਲਣਾ ਸਿਰਫ 550 ਰੁਪਏ ਦਾ ਆ ਦੇਖੋ ਜਿਹੜਾ 1995 ਦਾ ਬਾਜ਼ਾਰ 'ਚ ਇੱਥੇ 550 ਦਾ ਆ ਦੇਖ ਲਓ ਗਰਮ ਸੂਟਾਂ ਦੇ ਵਿੱਚ ਵੀ ਤੁਸੀਂ ਇਹਨਾਂ ਦੇਖੋ ਬਹੁਤ ਸੋਹਣੇ ਸੋ ਜਿਹੜੇ ਸ਼ਾਲ ਵੀ ਹਨਾ ਪੂਰੇ ਹੈਵੀ ਹੈਗੇ ਆ ਇਹ ਤੁਹਾਨੂੰ ਦੇਖ ਲਓ ਲਿਖਿਆ ਹੈ ਇੱਥੇ ਕੋਈ ਮੂਝਵਾਨੀ ਗੱਲ ਨਹੀਂ ਕੋਈ ਮੱਥਾ ਦੇਖ ਕੇ ਬਿੰਦੀ ਲਾਈ ਜਾਂਦੀ 695 ਦੇ ਵਿੱਚ ਮਿਲਣਾ ਤੁਹਾਨੂੰ ਆ ਦੇਖੋ ਕੋਈ ਲੁੱਟ ਨਹੀਂ ਕੋਈ ਕੁਛ ਨਹੀਂ ਸ਼ਾਲ ਸੂਟ ਹੈਗਾ ਇੱਕ ਤੋਂ ਇੱਕ ਗਾਰੰਟੀ ਵਾਲੀ ਵੈਰੈਟੀ ਹੈਗੀ ਸਿਰਫ 695 ਦਾ ਜਿਹੜਾ 1500 ਤੋਂ ਉੱਤੇ ਉੱਤੇ ਵਿਕਦਾ ਪਿਆ ਕਿਰੇ ਆਹ ਦੇਖ ਲਓ ਨਾ ਤੁਹਾਨੂੰ ਠੰਡ ਦੇ ਵਿੱਚ ਕੋਟੀਆਂ ਪਾਉਣ ਦੀ ਲੋੜ ਨਹੀਂ ਪੈਣੀ ਜੋ ਡਿਜ਼ਾਈਨ ਤੁਸੀਂ ਦੇਖੋ ਪ੍ਰਿੰਟ ਤੁਸੀਂ ਚੈੱਕ ਕਰ ਲਓ ਆਹ ਦੇਖੋ ਹੈਵੀ ਸ਼ਾਲ ਤਾਨੂੰ ਸ਼ੌਲ 995 ਰੁਪਏ ਦਿੰਦੇ ਆ ਬਿਆਰਾਂ ਦੇ ਵਿੱਚ ਪਰ ਇੱਥੇ 695 ਦੇ ਵਿੱਚ ਸੂਟ ਆ ਦੇਖੋ ਰੰਗ ਚੈੱਕ ਕਰ ਲੋ ਕੁੜੀਆਂ ਦੇ ਲਈ ਮਿਡਲ ਲਈ ਬਜ਼ੁਰਗਾਂ ਦੇ ਲਈ ਸਾਰਿਆਂ ਦੇ ਲਈ ਬਹੁਤ ਸੋਹਣੇ ਸੋਹਣੇ ਤੁਹਾਨੂੰ ਰੰਗ ਮਿਲ ਜਾਂਦੇ ਆ ਜੋਰ ਜੱਟ ਪਿਓਰ ਜੋਰ ਜੱਟ ਦੇ ਵਿੱਚ ਸੂਟ ਗੱਲ ਸਾਡੇ ਬੰਗਿਆਂ ਵੀ ਆਰ ਜੇ 2500 ਰੁਪਏ ਦਾ ਕਿਛਨ ਲਿਆਂਦਾ ਜਦੋਂ ਇੱਥੇ ਰੇਟ ਸੁਣਿਆ ਉਹ ਕਹਿੰਦੇ 10 ਚ 4 ਮਿਲ ਜਾਣੇ ਆ ਇਹ ਸਿਰਫ 695 ਰੁਪਏ ਦੇ ਵਿੱਚ ਆ ਦੇਖੋ ਤੁਹਾਨੂੰ ਦੁਕਾਨਦਾਰ ਹਨਾ ਆ ਫੋਟੋ ਦਿਖਾ ਕੇ ਕਹਿੰਦੇ ਜੀ ਇਹ ਫੋਟੋ ਵਾਲਾ ਸੂਟ ਆ ਜੀ ਬੁਟੀਕ ਵਾਲਾ ਸੂਟ ਆ 25 2500 ਰੁਪਇਆ ਲਈ ਜਾਂਦੇ 25 2500 ਆ ਪੜ੍ਹ ਲਓ ਤੁਸੀਂ ਚਰੇਮ ਲਿਖਿਆ ਆ 695 ਫਾਇਦੇ ਇੱਥੇ ਇਦਾਂ ਹੁੰਦੇ ਆ ਦੇਖੋ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ ਦਾਜਬਰੀਆਂ ਵਾਲਾ ਕੱਪੜਾ ਜ ਨਹੀਂ ਲੈਣਾ ਵਿਆਹਾਂ ਸ਼ਾਦੀਆਂ ਲੈਣਾ ਲੋੜੀ ਤੇ ਦੇਣ ਲੈਣ ਲਈ ਕੱਪੜਾ ਲੈਣਾ ਛੇਤੀ ਪਹੁੰਚ ਜਾਓ ਗਾਰੰਟੀ ਆ 1 ਲੱਖ ਦਾ ਕੱਪੜਾ 30000 ਚ ਮਤਲਬ 70000 ਰੁਪਇਆ ਤੁਹਾਡਾ ਬਚਾ ਕੇ ਅਸੀਂ ਭੇਜਣਾ ਆ ਵੀ ਦੇਖੋ ਤੁਸੀਂ ਸਰ ਇਸ ਤੋਂ ਇਲਾਵਾ ਰੈਡੀमेड ਸ਼ਰਾਰੇ ਗਰਾਰੇ ਲੈਣਗੇ ਸਾਰੀ ਵੈਰਿਟੀ ਦਿਖਾਣੇ ਰੈਡੀमेड ਸ਼ਰਾਰੇ ਗਰਾਰੇ ਆ ਦੇਖੋ ਇੱਕ ਸਾਡੇ ਕੋਲ ਸ਼ਾਲ ਆਏ ਹੈਗੇ ਆ ਜੀ ਬਜ਼ਾਰ ਕੋਈ 250 ਦਾ ਕੋਈ 400 ਦਾ ਕੋਈ 500 ਦਾ ਇੱਥੇ ਸਿਰਫ 150 ਰੁਪਏ ਦੇ ਵਿੱਚ ਹੈਗਾ ਜੀ ਸਰ 150 ਰੁਪਏ ਦੇ ਵਿੱਚ ਇਹਦਾ ਸਾਈਜ਼ ਵੀ ਬਹੁਤ ਵੱਡਾ ਨਹੀਂ ਸਾਈਜ਼ ਵੀ ਖੁੱਲਾ ਡੁੱਲਾ ਔਰ ਦੂਰੋਂ ਦੂਰੋਂ ਸਾਰੇ ਲੈਣ ਆਉਂਦੇ ਪਏ ਦੁਕਾਨਾਂ ਵਾਲੇ ਹੋਲ ਸੇਲ ਦੇ ਵਿੱਚ ਵੀ ਸਾਰੇ ਇਹੀ ਲੈ ਕੇ ਜਾਂਦੇ ਆ ਤੁਸੀਂ ਇਹ ਹਿਸਾਬ ਲਾ ਲਓ ਕੋਈ ਸਾਡੇ ਕੋਲ ਜਾ ਕੇ 700 ਦਾ ਵੇਚਦਾ ਕੋਈ 800 ਦਾ ਵੇਚਦਾ ਇੱਥੇ 150 ਰੁਪਏ ਦੇ ਦੇਖੋ ਬਾਜ਼ਾਰ 'ਚ ਜਾ ਕੇ ਕਿਤੇ ਪਤਾ ਕਰ ਲੋ 150 ਦਾ ਚੰਗਾ ਮਾਲ ਨਹੀਂ ਕਿਸੇ ਨੇ ਦੇਣਾ ਪਰ ਵੱਡਾ ਡੀਪੂ ਆ ਇਹ ਇੱਥੇ ਤੁਹਾਨੂੰ 150 ਦੇ ਵਿੱਚ ਸਟਾਲ ਦੇਈ ਜਾਂਦੇ ਆ ਆ ਦੇਖੋ ਆ ਦੇਖੋ ਕੁੜੀਆਂ ਦੇ ਲਈ ਲੇਡੀਜ਼ ਲਈ ਇਹ ਇਹ ਵੀ ਸਰ 695 ਦਾ ਵਿਕਦਾ ਸ਼ਰੀਆਮ ਇਹ ਬੜਾ ਫੇਮਸ ਆਦੀ ਗੱਲ ਆ ਜੀ ਇਹ 150 ਰੁਪਏ ਚਾਹੀ ਜਿਹੜਾ ਮਰਜੀ ਲੈ ਲੋ ਆ ਦੇਖੋ ਇਹ ਵੀ 150 ਰੁਪਏ ਵਿੱਚ ਜੀ 150 ਰੁਪਏ 150 ਆ ਲੋ ਸੋ ਸਰ ਰੈਡੀमेड ਸਰਾਰੇ ਗਰਾਰੇ ਲਹਿੰਗੇ ਵੀ ਦਿਖਾ ਦਿਓ ਬਾਜ਼ਾਰ ਦੇ ਵਿੱਚ 3500 4000 ਤੋਂ ਸ਼ੁਰੂ ਹੁੰਦਾ ਵੱਡਾ ਨਾਇਆ ਤੁਹਾਡਾ ਤੁਸੀਂ ਦੇਖੋ ਨਾ ਤੁਹਾਡਾ ਕੀ ਪ੍ਰਾਈਸ ਆ ਆ ਦੇਖੋ ਜੀ ਜਿਹੜਾ ਬਾਜ਼ਾਰ 3500 4000 ਤੋਂ ਸ਼ੁਰੂ ਹੁੰਦਾ ਸਾਡੇ ਕੋਲ ਹੈਗਾ 1300 ਰੁਪਏ ਦੇ ਵਿੱਚ ਸਭ ਸਿਲਾਈ ਇਹਦੀ 1500 ਲਊਗੇ ਸਾਡੇ ਕੋਲ ਰੈਡੀमेड ਦੇ ਵਿੱਚ ਮਿਲੂਗਾ ਤੁਹਾਨੂੰ 1300 ਰੁਪਏ ਦੇ ਵਿੱਚ ਆ ਦੇਖੋ ਬਈ ਜਾਨੇ ਦੇ ਵਿੱਚ ਹੀ ਆ ਦੇਖ रेडीमेड ਦੇ ਵਿੱਚ ਪੂਰਾ ਸੀਤਾ ਸੋਇਆ ਸੂਟ ਸਿਰਫ ਔਰ ਸਿਰਫ 1300 ਰੁਪਏ ਚ ਸ਼ਲਾਰਾ ਵੀ ਜਿਹਦਾ ਪੂਰਾ ਕੱਢਿਆ ਹੋਇਆ ਹੋਊਗਾ ਨਾਲ ਜਦੋਂ ਤੁਸੀਂ ਵਿਆਹ ਪਾਰਟੀ ਤੇ ਜਾਣਾ ਹਨਾ ਤੇ ਰੈਂਟ ਤੇ ਲੈਣ ਜਾਂਦੇ ਹੋ 25 2500 ਰੁਪਿਆ ਰੈਂਟ ਬਾਜ਼ਾਰ ਚ ਖਰੀਦਣ ਜਾਂਦੇ ਹੋ ਤਾਂ 35 3500 ਪਰ ਵੱਡਾ ਦੀਪੂ ਨੇ ਕਰਤਾ 1300 ਰੁਪਿਆ ਪਰ ਸਰ ਸਮਾਈ ਬਜ਼ਾਰ ਦੇ ਵਿੱਚ ਟੇਲਰ ਹੀ 2 2000 ਲਈ ਜਾਂਦੇ ਤੁਸੀਂ 1300 ਦੇ ਵਿੱਚ ਰੈਡੀमेड ਦੇਖੋ 1300 ਚ ਕਿੰਨੇ ਆ ਚੁੱਕੇ ਆ ਸਾਰੇ ਡਿਜ਼ਾਈਨ 1300 ਰੁਪਏ ਦੇ ਵਿੱਚ ਹੁਣ ਵਿਆਹਾਂ ਪਾਰਟੀਆਂ ਦੇ ਵਿੱਚ ਕਿਸੇ ਦੇ ਮੰਗੇ ਕੱਪੜੇ ਪਾ ਕੇ ਜਾਣ ਦੀ ਲੋੜ ਨਹੀਂ ਆ ਦੇਖੋ ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ ਰੰਗ ਲੈ ਜਾਓ ਦੇਖੋ ਕੱਪੜਾ ਲੈ ਜਾਓ ਇਦਾਂ ਤੁਸੀਂ ਆ ਚੈੱਕ ਕਰ ਲਓ ਬੱਖ-ਬੱਖ ਤਰ੍ਹਾਂ ਦੇ ਡਿਜ਼ਾਈਨ ਸਾਨੂੰ ਆ ਗਏ ਆ 13 1300 ਦੇ ਚ ਆ ਗਏ ਆ ਨਵਾਂ ਕੰਮ ਸ਼ੁਰੂ ਕਰਨਾ ਰੀਸੇਲਰ ਦੁਕਾਨਾਂ ਆ ਜਿਵੇਂ ਸੈੱਟ ਵਾਈ ਸੈੱਟ ਹੈਗਾ ਵੱਡਾ ਡੀਪੂ ਦੀ ਕੋਈ ਸ਼ਰਤ ਨਹੀਂ ਵੀ ਸੈੱਟ ਵਾਈ ਸੈੱਟ ਲੈਣਾ ਪੈਣਾ ਕਿ ਸਾਡੇ ਕੋਲੋਂ ਭਾਵੇਂ ਇੱਕ ਪੀਸ ਲੈ ਲਓ ਭਾਵੇਂ 10 ਲੈ ਲਓ ਭਾਵੇਂ 100 ਲੈ ਲਓ ਚਾਹੇ ਦੁਕਾਨਾਂ ਵਾਲੇ ਚਾਹੇ ਇੱਕ ਸੂਟ ਲੈਣ ਵਾਲਾ 7:00 ਵਜੇ ਤੋਂ ਹੀ ਲੋਕਾਂ ਦਾ ਆਉਣਾ ਜਾਣਾ ਸ਼ੁਰੂ ਆ ਜਿਨ੍ਹਾਂ ਨੇ ਦਾਜਵੇਂ ਦਾ ਕੱਪੜਾ ਨਾ ਸਵੇਰੇ ਸਵੇਰੇ ਆਜਿਆ ਕਰੋ ਵੱਡੇ ਫਾਇਦੇ ਆ ਆ ਦੇਖੋ ਫੋਟੋ ਵਾਲੇ ਸੂਟ ਬੁਟੀਕਾਂ ਵਾਲੇ ਸੂਟ ਰੇਟ ਕਰਤੇ ਮਿੱਟੀ ਦੇ ਭਾਜ ਜਿਹੜਾ ਮਰਜੀ ਲੈ ਜਾਓ ਜੀ ਜਿਹੜਾ ਮਰਜੀ ਫਾਇਦੇ ਹੋ ਰਿਹਾ ਬਹੁਤ ਵੱਡਿਆ ਦੇਖੋ ਡਿਜ਼ਾਈਨਰ ਪੀਸ ਜਿਹੜੇ ਤੁਸੀਂ ਬਾਜ਼ਾਰਾਂ ਚ 15 15000 ਦੇ ਲੈਨੇ ਹੋ 25 25000 ਦੇ ਲੈਨੇ ਹੋ ਉਹ ਵੀ ਤੁਹਾਨੂੰ ਪੀਸ ਦਿਖਾਉਣੇ ਆ ਵੱਡੇ ਸਾਡੇ ਫਾਇਦੇ ਕਰਨੇ ਆ ਦੇਖੋ ਆ ਲਓ ਭਾਈ ਦੇਖੋ ਕਿੰਨਾ ਥੋੜਾ ਸੂਟ ਆ ਚੁੱਕਾ ਕਰੇਵ ਦਾ ਸੂਟ ਦੇਖੋ 5 ਮੀਟਰ ਸੂਟ ਹੈਗਾ ਨਾਲ ਦੇਖੋ ਚੁੰਨੀਆਂ ਕਿੰਨੇ ਕਿੰਟਰੀ ਆ ਚੁੱਕੀਆਂ ਇਹ ਭਾਜੀ 15 1500 2 2000 ਜਿੱਦਾਂ ਤੁਸੀਂ ਸੋਹਣੇ ਸੋਹਣੇ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਵੱਡਾ ਡਿੱਪੂ ਤੇ ਆ ਗਏ ਆ ਭਾਰੇ ਭਾਰੇ ਸੂਟ ਆ ਗਏ ਆ ਦਾਜ ਭਰੀਆਂ ਵਿਆਹਾਂ ਸ਼ਾਦੀਆਂ ਲੋਹੜੀ ਦੇ ਤਿਉਹਾਰ ਤੇ ਬਹੁਤ ਵੱਡੀਆਂ ਬੰਪਰ ਸੇਲਾਂ ਲੱਗੀਆਂ ਦੇਖੋ ਸੂਟ ਤੁਸੀਂ ਚੈੱਕ ਕਰ ਲਓ ਡਿਜ਼ਾਈਨ ਚੈੱਕ ਕਰੋ ਸੂਟ ਵੀ ਸਾਡੇ ਕੋਲ ਹੈਵੀ ਆ ਸੂਟਾਂ ਦੇ ਨਾਲ ਨਾਲ ਦੁਪੱਟੇ ਵੀ ਚੈੱਕ ਕਰ ਲਓ ਦੁਪੱਟੇ ਵੀ ਸਾਡੇ ਕੋਲ ਬਹੁਤ ਹੈਵੀ ਹੈਗੇ ਆ ਬਹੁਤ ਜ਼ਿਆਦਾ ਡੀਸੈਂਟ ਪੀਸ ਆ ਚੁੱਕੇ ਸੋਹਣੇ ਸੋਹਣੇ ਤੁਸੀਂ ਆਪਣੀ ਚੋਅ ਦਾ ਕੋਈ ਜਿੰਨਾ ਚਾਹੀ ਲੈ ਕੇ ਜਾ ਸਕਦੇ ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਬਾਵੇ ਬਾਏ ਨੇ ਸੋਹਣੇ ਆ ਮਾਰੇ ਨੈਕ ਬਣੇ ਹੋਏ ਗਿਆ ਤੇ ਮਰਾ 2800 ਤੱਕ ਤਾਂ ਕੱਟ ਨਹੀਂ ਮਿਲਦਾ ਖੁੱਲਾ ਚਲੇ 2295 ਲੈ ਜਾਓ ਬੱਡਾ ਢੀਪੂ ਦੇਖੋ 2295 ਰੰਗ ਤੁਹਾਨੂੰ ਵੱਖੋ ਵੱਖਰੇ ਮੈਨੇ ਚ ਜੇ ਕੋਈ ਕਹਿੰਦਾ ਵੀ ਸਾਨੂੰ ਹਨਾ 15 15000 ਜਿਹੜਾ ਬਾਜ਼ਾਰ ਚ ਮਿਲਦੇ ਆ 10 10000 ਮਿਲਦੇ ਉਹ ਵੀ ਸੂਟ ਦਿਓ ਉਹ ਵੀ ਸਾਡੇ ਕੋਲ ਹੈਗੇ ਆ ਪੜੀ ਦੇ 15 15000 10000 12 12000 ਨਹੀਂ ਇੱਥੇ ਤਾਂ ਬਸ ਮਿੱਠੇ ਮਿੱਠੇ ਰੇਟ ਕੋਈ 3500 ਕੋਈ 3400 ਕੋਈ 4 4000 ਦੇ ਵਿੱਚ ਜੇ ਆਪਾਂ ਕਹਿੰਨੇ ਵੀ ਡਿਜ਼ਾਈਨ ਤਾਂ ਡਿਜ਼ਾਈਨਰਾਂ ਦੇ ਵਿੱਚ ਤਾਂ ਕਮੀ ਕੋਈ ਨਹੀਂ ਘੜੇਲਾ ਗੱਡੀਆਂ ਪੂਰੀਆਂ ਦੇਖੋ ਪੂਰੇ ਹੈਵੀ ਫਰੰਟ ਘੇਰੇ ਬਾਹਾਂ ਦੇ ਕੰਮ ਦੁਪੱਟੇ ਵੀ ਨਾਲ ਬੜੇ ਸੋਹਣੇ ਸੋਹਣੇ ਆ ਮਤਲਬ ਹਰ ਇੱਕ ਤੁਹਾਡੀ ਰੂਹ ਖੋਸ਼ਣ ਵਾਲੀ ਆ ਕੰਟਰਾਸਟ ਦੁਪੱਟਿਆਂ ਦੇ ਨਾਲ ਹੈਵੀ ਚੀਜ਼ਾਂ ਦਿਖਾ ਰਹੇ ਆ ਆ ਦੇਖੋ 44500 ਮੰਗਦੇ ਸ਼ੀਸ਼ੇ ਵਾਲੇ ਸੂਟ ਦਾ ਮਰਾ ਵੱਡਾ ਡਿਪੂ ਲਾਇਆ 5 ਮੀਟਰ ਸੂਟ ਦੇ ਕੋਲ ਬਿਓ ਮਸ਼ੀਨ ਕਰੇ ਦਾ ਸੂਟ ਆ ਚੁੱਕਾ ਤੁਹਾਡੇ ਵਾਸਤੇ ਸਿਰਫ 2900 ਤੇ ਪਿਆਰ ਵਿੱਚ ਲਓ ਜੀ ਇਹ ਕਿੰਨੀ ਬਹੁਤ ਸੋਹਣੀ ਨਾਲ ਆ ਚੁੱਕੀ 350 ਆ ਵੀ 2950 ਦੇਖੋ ਗਲੇ ਤੇ ਕਿੰਨਾ ਸੋਹਣਾ ਕੰਮ ਆ ਕੇ ਰਾਂ ਰਾਟ ਜਰੂਰ ਚੈੱਕ ਕਰਾ ਲਿਆ ਕਰੋ ਇੱਥੇ ਆਉਣ ਦਾ ਫਾਇਦਾ ਇਹ ਆ ਵੀ ਕੱਲੇ ਕੱਲੇ ਸੂਟ ਤੇ ਰੇਟ ਲਿਖਿਆ ਆ ਤੁਸੀਂ ਆਪਣੇ ਹਿਸਾਬ ਨਾਲ ਚੈੱਕ ਕਰਕੇ ਜਿਹੜਾ ਸਾਡਾ ਬਜਟ ਆਲਾ ਲੈ ਕੇ ਜਾ ਸਕਦੇ ਆ ਦੇਖੋ ਸੁੱਚੇ ਮੋਤੀਆਂ ਦਾ ਸੂਟ ਆ ਗਿਆ ਸੁੱਚੇ ਮੋਤੀਆਂ ਵਾਲਾ ਮਹਾਰਾ ਦੇਖੋ ਕਿੰਨੇ ਛੋਨੇ ਮੋਤੀ ਜੁੜੇ ਹੋਏ ਆ ਤੇ ਨਾਲ ਆਪਾਂ ਦੇਣਾ ਸਿਰਫ 2400 ਤੇ 3000 ਦੇ ਵਿੱਚ ਚੁੰਨੀਆਂ ਨਾਲ ਦੇਖੋ ਕਿੰਨੀਆਂ ਵਧੀਆ ਆ ਚੁੱਕੀਆਂ ਹੈਗੀਆਂ ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਆ ਤੁਹਾਡੇ ਘਰ ਵਿਆਹ ਸ਼ਾਦੀਆਂ ਨਾ ਮੈਂ ਤੁਹਾਨੂੰ ਬਾਰ ਬਾਰ ਕਹਿ ਰਿਹਾ ਵੀ 1 ਲੱਖ ਵਾਲਾ ਕਪੜਾ 30000 ਚ ਇਹ ਗੱਲਾਂ ਕਹਿਣ ਨੂੰ ਨਹੀਂ ਹੈਗੀਆਂ ਜਰੋ ਤੁਸੀਂ ਆਉਣਾ ਤੁਸੀਂ ਮੰਨਣਾ ਵੀ ਹਾਂ ਵੀ ਵਾਕਈ ਫਾਇਦਾ ਹੋਇਆ ਆ ਵੀ ਤੁਸੀਂ ਚੀਜ਼ਾਂ ਚੈੱਕ ਕਰ ਲਓ ਮਤਲਬ ਸਾਡੇ ਕੋਲ 350 ਤੋਂ ਲੈ ਕੇ 20000 25000 ਤੱਕ ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਆ ਆ ਦੇਖੋ ਕਿੰਨਾ ਸੋਹਣਾ ਸੂਟ ਵਾ ਵੀ ਵਾਕ ਕਿੰਨਾ ਸੋਹਣਾ ਗਰਲਿਸ਼ ਲੁੱਕ ਤੇ ਆ ਚੁੱਕਾ ਨੈਕ ਕਿੰਨਾ ਸੋਹਣਾ ਬਣਿਆ ਤੇ ਨਾਲ ਦੇਖੋ ਘੇਰੇ ਕਿੰਨਾ ਸੋਹਣਾ ਵਰਕ ਹੈਗਾ ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀ ਕੰਟਰਾਸਟ ਇਹ ਆਪਾਂ ਤੁਹਾਨੂੰ ਦੇਣਾ ਹੈਗਾ 350 ਵਾਲਾ ਸੂਟ ਸਿਰ 2400 ਤੇ ਪਿਆਰ ਨਾਲ ਵੇਚੀਏ ਸੋ ਬੜੀ ਸੂਟਾਂ ਦੇ ਵਿੱਚ ਤਾਂ ਤੁਸੀਂ ਮੈਨੂੰ ਪੜਾ ਵੱਡਾ ਦੀ ਪੂਸ ਮੰਦਰ ਯਾ ਇਹ ਦੇਖੋ ਭਾਈ ਹੋਰ ਕੋ ਡਰਸਾਂ ਦਿਖਾਉ ਕਿ ਨਹੀਂ ਸੋਹਣੀ ਆ ਚੁੱਕੀਆਂ ਗਈਆਂ ਆ ਦੇਖੋ ਸੂਟ ਕਿੰਨਾ ਹੈਵੀ ਆ ਚੁੱਕਾ ਵਰਾਇਡ ਸੂਟ ਆ ਸਿਰਫ 3500 ਜੀ ਨਾ 3500 ਰੁਪਏ ਚ ਇੰਨੇ ਸੋਹਣੇ ਆਰਟੀਕਲ ਆ ਚੁੱਕੇ ਆ ਗਿਆ ਲਓ ਵੀ ਜਿਹੜੀਆਂ 2 2000 ਰੁਪਏ ਸਮਾਈਆਂ 25 2500 ਰੈਂਟ 35 3500 ਰੁਪਏ ਤੁਹਾਨੂੰ ਮਿਲਦੇ ਆਹਾ ਘੱਟ ਤੇ 13 1300 ਦੇ ਵਿੱਚ ਰੇਟ ਲਾ ਦੇ ਲਿਖ ਲਿਖ ਕੇ ਆ ਕੇ ਲੈ ਜਾਓ ਵੱਡੇ ਫਾਇਦੇ ਆ ਸ਼ਰਾਰੇ ਗਰਾਰੇ ਆ ਦੇਖੋ ਤੁਸੀਂ ਚੈੱਕ ਕਰੋ ਪੂਰਾ ਸੂਟ ਇਹ ਤੁਹਾਨੂੰ ਦੇਣਾ ਸੀ 1300 ਦੇ ਵਿੱਚ ਆ ਦੇਖੋ ਸੌਦਾ ਕਿੰਨਾ ਸੋਹਣਾ ਆ ਚੁੱਕਾ 13 1300 ਰੁਪਏ ਚ ਆ ਤੁਸੀਂ ਇਹਦਾ ਫਰੰਟ ਚੈੱਕ ਕਰ ਲੋ ਤੇ ਆ ਤੁਸੀਂ ਚੈੱਕ ਕਰ ਲੋ ਬੈਕ ਇਦਾਂ ਦੇ ਵੀ ਸੋਹਣੇ ਸੋਹਣੇ ਪੀਸ ਸਾਨੂੰ ਮਿਲ ਜਾਂਦੇ ਆ ਬਾਜ਼ਾਰ ਚ 8-8000 ਸਾਡੇ ਕੋਲ ਕੋਈ 3000 ਕੋਈ 3500 ਕੋ 3800 ਇੰਨੀ ਰੇਂਜ ਦੇ ਵਿੱਚ ਹੀ ਦੇ ਦੇਣੇ ਆ ਆ ਦੇਖੋ ਭਾਈ ਕਿੰਨਾ ਸੋਹਣਾ ਆ ਚੁੱਕਾ ਹੈ ਵੀ ਫਰੌਕ ਸਟਾਈਲ ਆ ਚੁੱਕਾ ਹੈ ਵੀ ਸੀਤਾ ਸਰ ਜਨਾਬ 1500 ਰੁਪਏ ਚ ਨਾਲ ਦੇਖੋ ਸ਼ਰਾਰੇ ਕਿੰਨੇ ਕਿੰਨੇ ਟੋਰੀ ਆ ਚੁੱਕੇ ਆਗੇ ਚੁੰਨੀਆਂ ਕਿੰਨੇ ਕਿੰਨੇ ਟੋਰੀ ਆ ਚੁੱਕੇ ਆ ਵੀ ਦੇਖੋ ਜੀ ਮਤਲਬ ਹਰ ਤਰ੍ਹਾਂ ਦੀ ਚੀਜ਼ ਜੋ ਇਸ ਵੇਲੇ ਬਾਜ਼ਾਰ ਚ ਟ੍ਰੈਂਡਿੰਗ ਚੀਜ਼ਾਂ ਚੱਲ ਰਹੀਆਂ ਉਹ ਚੀਜ਼ਾਂ ਤੁਹਾਨੂੰ ਦੇਣੀਆਂ ਆ ਦਾ ਰੇਟ ਸਾਡੇ ਬਾਜ਼ਾਰ ਨਾਲੋਂ 4-4 ਗੁਣਾ ਘੱਟ ਸੀ ਤੁਹਾਨੂੰ ਦੇਈ ਜਾਂਦੇ ਆ। ਗੜੀ ਪੁੱਤੋਂ ਜੀ ਪਤਾ ਮੈਨੂੰ ਘੱਟ ਰੇਟ ਤੇ ਮੈਣੀ ਹੈਗੀ। ਆ ਦੇਖੋ ਕਿੰਨਾ ਸੋਹਣਾ ਪੀਸ ਆ। ਸਿਰਫ 2000 ਰੁਪਏ ਦੇਣਾ। ਨਾਲ ਦੇਖੋ ਸ਼ਰਾਰਾ ਕਿੰਨਾ ਹੈਵੀ ਆ ਚੁੱਕਾ ਹੈਗਾ। ਮਾਰੇ ਬਾਅਦ 5-6000 ਘੱਟ ਨਹੀਂ ਕਿਸੇ ਨੂੰ ਦੇਣਾ ਹੈਗਾ ਇਹ। ਦੇਖੋ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਵੈਰਾਈਟੀ ਨਹੀਂ ਦਿਖਾ ਸਕਦੇ। ਤੁਹਾਨੂੰ ਅਸੀਂ ਜਸ ਟ੍ਰੇਲਰ ਦਿਖਾ ਦਿਆ। ਤੁਹਾਨੂੰ ਅਸੀਂ ਆਈਡੀਆ ਦੇ ਦਿੱਤਾ। ਤੁਸੀਂ ਜਦੋਂ ਆਉਣਾ ਹਨਾ ਆ ਚੈੱਕ ਕਰ ਲਓ। ਲੌਂਗ ਡਰੈੱਸਾਂ, ਗਾਉਣ, ਸ਼ਰਾਰੇ, ਗਰਾਰੇ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣੀਆਂ। ਆ ਵੀ ਮੈਂ ਤੁਹਾਨੂੰ ਇੱਕ ਫਿਰ ਇਹਦਾ ਤੁਸੀਂ ਬੈਕ ਚੈੱਕ ਕਰ ਲੋ ਬਾਜ਼ਾਰ ਦੇ ਵਿੱਚ 10500 ਰੁਪਿਆ ਦਾ ਲਿਆ ਜਾਂਦਾ 10500 ਵੱਡਾ ਡੀਪੂ ਬੰਗਾ ਤੇ ਆ ਜਾਓ 323200 ਦੀ ਕਰਦਾ 323200 ਚ ਮੰਨ ਲਓ 10000 ਜਿਹੜੀ ਬਾਹਰੋਂ ਇੱਕ ਮੈਂਡੀਆਂ ਇੱਥੋਂ ਤਿੰਨ ਮੈਂ ਜਾਨੀਆਂ ਉਹਦੇ ਚੋਂ ਵੀ 1000 ਰੁਪਿਆ ਵਾਪਸ ਕਰਦਾ ਲਹਿੰਗੇ ਚੈੱਕ ਕਰ ਲਓ ਆ ਦੇਖੋ ਲਗਜ਼ਰੀ ਲਹਿੰਗੇ ਆ ਗਏ ਲਗਜ਼ਰੀ ਲਹਿੰਗੇ ਮਾਰਾ ਕਿਨੇ 10000 15 ਬਤੇ ਘਾਟ ਨਹੀਂ ਮਿਲਦਾ ਤੁਸੀਂ ਵੱਡਾ ਡੀਪੂ ਸੀਤਾ ਅਸਲਾ ਲੈ ਜਰ 3500 ਰੁਪਏ ਚ ਆਪਣਾ ਰੈਂਟ ਤੇ ਨਹੀਂ ਆਪਣਾ ਦੇਖੋ ਚੈਲੰਜ ਹੈ ਜੇ ਤੁਹਾਨੂੰ ਰੈਂਟ ਤੇ ਵੀ ਕੋਈ 3500 ਰੁਪਏ ਦੇ ਦਵੇ ਪਰ ਸਾਡੇ ਕੋਲ 3500 ਰੁਪਏ ਤੁਸੀਂ ਆਪਣਾ ਲੈ ਜਾਓ ਮੁੱਲ ਬਣਾ ਕੇ ਆ ਦੇਖੋ ਮਤਲਬ ਹਰ ਇੱਕ ਚੀਜ਼ ਦੇ ਫਾਇਦੇ ਆ ਦੇਖੋ ਤੁਸੀਂ ਲਹਿੰਗੇ ਚੋਲੀ ਦੇਖ ਲਓ ਹਰ ਇੱਕ ਚੀਜ਼ ਸੂਈ ਤੋਂ ਲੈ ਕੇ ਜਹਾਜ਼ ਤੱਕ ਤੁਹਾਨੂੰ ਵੱਡਾ ਡੱਬੂ ਤਾਂ ਮਿਲ ਜਾਂਦਾ ਤੁਸੀਂ ਕੋਰਟ ਤੇ ਪੈਂਟ ਲੈਣੇ ਆ ਕੋਰਟ ਪੈਂਟ ਲੈਣੇ ਆ ਬੱਚਿਆਂ ਦੇ ਕੱਪੜੇ ਲੈਣੇ ਆ ਬਜ਼ੁਰਗਾਂ ਦੇ ਲੈਣੇ ਆ ਮੁੰਡਿਆਂ ਕੁੜੀਆਂ ਰੈਡੀਮੇਡ ਲੈਣੇ ਆ ਸ਼ੂ ਲੈਣੇ ਆ ਸੋ ਆਜੋ ਬਹੁਤ ਸਾਰੇ ਫਾਇਦੇ ਆ ਸਾਡਾ ਫੇਸਬੁੱਕ ਪੇਜ ਇੰਸਟਾਗ੍ਰam YouTube ਪਰ ਡਾੜੀ ਪੂ ਬੰਗਾ ਪਾ ਲਓ ਉਹਨੂੰ ਸਬਸਕ੍ਰਾਈਬ ਫਾਲੋ ਕਰ ਲਓ ਰੋਜ਼ ਨਵੇਂ ਨਵੇਂ ਅਪਡੇਟ ਦੇਖੋ ਸਵੇਰ ਦੇ 7:30 ਪੌਣੇ 8 ਹੋਏ ਹਜੇ ਤੇ ਲੋਕ ਦਰੂ ਦਰਵਾ ਆ ਰਹੇ ਆ ਲੋਕਾਂ ਨੇ ਫਾਇਦੇ ਹੋ ਰਹੇ ਆ ਪੰਜਾਬ ਹਰਿਆਣਾ ਰਾਜਸਥਾਨ ਜੂਪੀ ਤੱਕ ਤੋਂ ਲੋਕ ਆ ਰਹੇ ਆ ਸੋ ਤੁਸੀਂ ਘਰਾਂ 'ਚ ਬੈਠੇ ਰਹੋ ਫਾਇਦੇ ਲੈ ਲਓ ਵੱਡੀ ਆਫਰ ਲੋੜੀ ਤੱਕ ਵੱਡਾ ਡੀਪੂ ਨੇ ਲਾਤੀ ਆ ਤੇ ਫਾਇਦੇ ਤੁਸੀਂ ਆ ਕੇ ਲੈ ਜਾਓ ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗਰ ਸਾਹ ਡੀਵੀ ਬੰਗਾ